ਮੇਰਾ ਨਾਮ ਪਵਨ ਕੁਮਾਰ ਮਨੋਚਾ, ਜ਼ਿਲ੍ਹਾ ਪ੍ਰਧਾਨ ਭਾਰਤੀ ਜਨਤਾ ਪਾਰਟੀ ਮੋਹਾਲੀ। ਮੈਂ ਪਨ ਬੱਸਾਂ ਦੇ ਬਾਰੇ ਵਿਰੋਧ ਕਰਦਾ ਕਿ ਜਿਹੜਾ ਪਨ ਬੱਸ ਵਿੱਚ ਇਹਨਾਂ ਨੇ ਕਿਹਾ ਤਾਂ ਵੀ ਸਾਨੂੰ ਪੱਕਾ ਕਰੋ, ਜੇਕਰ ਸਰਕਾਰ ਉਹਨਾਂ ਨੂੰ ਪੱਕਾ ਨਹੀਂ ਕਰ ਰਹੀ ਤਾਂ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਮੈਂ ਹੁਣ ਇਸ ਟਾਈਮ ਮੋਗੇ ਜਾਣਾ ਤਾਂ ਦੇਖੋ ਪਨ ਬੱਸ ਦੇ ਕਾਰਨ ਸਾਰੀ ਦੁਨੀਆ ਦਾ ਕਿੰਨਾ ਬੁਰਾ ਹਾਲ ਹੈ। ਦੇਖੋ, ਲਗਭਗ 2 ਘੰਟੇ ਤੋਂ ਵੱਧ ਹੋ ਗਏ ਖੜ੍ਹੇ ਨੂੰ। ਦੇਖੋ, ਬੱਚੇ ਜੋ ਸਕੂਲਾਂ ਤੋਂ ਛੁੱਟੀ ਕਰਕੇ ਆਏ ਆ, ਇਹਨਾਂ ਨੂੰ ਆਣਾ ਆਵਾਜਾਈ ਦੀ ਬਹੁਤ ਔਖੀ ਹੋਈ ਆ। ਮੇਰੀ ਪੰਜਾਬ ਸਰਕਾਰ ਪ੍ਰਸ਼ਾਸਨ ਅੱਗੇ ਇਹੀ ਮੰਗ ਹੈ ਵੀ ਇਹਨਾਂ ਤੋਂ ਇਹੋ ਜਿਹੇ ਧਰਨਿਆਂ ਤੋਂ ਬਾਅਦ ਇਹਨਾਂ ਨੂੰ ਕੱਢ ਕੇ ਹੋਰਾਂ ਨੂੰ ਪੱਕਾ ਕੀਤਾ ਜਾਵੇ। ਸਰਕਾਰ ਨੇ ਤਾਂ ਕਿਹਾ ਸੀ ਵੀ ਹਰੇਕ ਲੇਡੀਜ਼ ਨੂੰ ਅਸੀਂ 1-1 ਹਜ਼ਾਰ ਰੁਪਈਆ ਵੀ ਦਊਂਗੇ। ਅੱਜ ਤੱਕ ਜੋ ਪੰਜਾਬ ਸਰਕਾਰ ਨੇ ਵਾਅਦੇ ਕੀਤੇ ਆ, ਉਹ ਆਪਣਾ ਵਾਅਦਾ ਕੀਤਾ, ਕੋਈ ਵੀ ਅੱਜ ਤੱਕ ਪੂਰਾ ਨਹੀਂ ਕੀਤਾ। ਮੇਰੀ ਪ੍ਰਸ਼ਾਸਨ ਅੱਗੇ ਮੈਂ ਇਹੀ ਮੰਗ ਹੈ ਵੀ ਲੋਕਾਂ ਨੂੰ ਜੋ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਇਹਨੂੰ ਜਲਦੀ ਤੋਂ ਜਲਦੀ ਦੂਰ ਕੀਤਾ ਜਾਵੇ।
ਕਿਆ ਕਰਤੇ?
ਫਿਰ ਕੱਲ੍ਹ ਵੀ ਰੱਖੜੀ ਦਾ ਤਿਉਹਾਰ ਹੈ, ਜਿਸ ਤਰ੍ਹਾਂ ਹਰਿਆਣਾ ਸਰਕਾਰ ਨੇ ਸਰ ਹਰੇਕ ਦੇ ਆਉਣ ਜਾਣ ਦਾ ਸੇਵਾ ਫ੍ਰੀ ਕੀਤੀ ਹੈ ਭੈਣਾਂ ਵਾਸਤੇ, ਇਸ ਤਰ੍ਹਾਂ ਹੀ ਪੰਜਾਬ ਸਰਕਾਰ ਨੂੰ ਮੇਰੀ ਮੰਗ ਹੈ ਵੀ ਸਵੇਰੇ ਅੱਜ ਜਾਣ ਦੀ ਜਗ੍ਹਾ ਤੇ ਉਹਨਾਂ ਦੇ ਆਣੇ ਜਾਣੇ ਨੂੰ ਉਹਨਾਂ ਨੂੰ ਬੱਸ ਬੰਦ ਕੀਤੀ ਹੋਈ ਹੈ। ਪਨ ਬੱਸ ਦੀ ਸਰਵਿਸ ਜਲਦੀ ਤੋਂ ਜਲਦੀ ਖੋਲ੍ਹੀ ਜਾਵੇ ਤਾਂ ਜੋ ਭੈਣਾਂ ਨੂੰ ਸਵੇਰ ਦੀ ਔਖੀ ਆ ਰਹੀ ਹੈ, ਉਹ ਔਖੀ ਦਾ ਸਾਹਮਣਾ ਨਾ ਕਰਨਾ ਪਵੇ। ਕੱਲ੍ਹ ਸਵੇਰੇ ਸਾਝਰੇ 6 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਬੱਸ ਦੀ ਸੇਵਾ ਫ੍ਰੀ ਕੀਤੀ ਜਾਣੀ ਚਾਹੀਦੀ ਹੈ।
ਕਿੱਥੇ ਜਾ ਰਹੇ ਸੀ?
ਮੈਂ ਭਾਈ ਲੁਧਿਆਣੇ ਜਾਣਾ ਜੀ, ਬੱਸ ਨਹੀਂ ਆ ਰਹੀ, ਕਾਫੀ ਦੇਰ ਹੋ ਗਈ, ਅੱਧਾ ਘੰਟਾ ਹੋ ਗਿਆ ਵੇਟ ਕਰਦੇ ਹੋਏ। ਦੇਖੋ ਕੀ ਬਣਦਾ ਅਜੇ, ਪਤਾ ਨਹੀਂ ਕੀ ਗੱਲ ਹੋ ਗਈ। ਇੰਨੀ ਛੇਤੀ ਵੈਸੇ ਟਾਈਮ ਕਦੀ ਲੱਗਦਾ ਨਹੀਂ ਰਹਿੰਦਾ, ਆ ਜਾਂਦੀਆਂ ਬੱਸਾਂ, ਪਰ ਅੱਜ ਹੁਣ ਇਹ ਜੀ ਸਟ੍ਰਾਈਕ ਹੋਈ ਹੈ, ਪਤਾ ਨਹੀਂ ਕੀ ਗੱਲ ਆ।
ਹੋਈ ਹੈ।
ਅਸੀਂ ਤਾਂ ਯੂਨੀਵਰਸਿਟੀ ਗੋਇੰਗ ਸਟੂਡੈਂਟਸ ਹਾਂ, ਸਾਨੂੰ ਤਾਂ ਪਤਾ ਨਹੀਂ ਇਸ ਚੀਜ਼ ਬਾਰੇ।
ਔਖੇ ਹੋ ਰਹੇ?
ਹਾਂਜੀ, ਪਰੇਸ਼ਾਨ ਤਾਂ ਤੁਹਾਡੇ ਸਾਹਮਣੇ ਹੀ ਹੈ ਜੀ। ਘਰ 'ਚ ਪਹੁੰਚਣਾ ਸੀਗਾ, ਪਰ ਹੁਣ ਆਉਂਦੀ ਪਈ।
ਕੱਲ੍ਹ ਰੱਖੜੀ ਵੀ ਹੈ।
ਕੱਲ੍ਹ ਰੱਖੜੀ ਵੀ ਹੈ ਜੀ, ਕੱਲ੍ਹ ਰੱਖੜੀ ਵੀ। ਹੁਣ ਭੈਣਾਂ ਘਰੇ ਇੰਤਜ਼ਾਰ ਕਰਦੀਆਂ, ਹੁਣ ਜਾਣਾ ਪੈਣਾ।
ਬੋਲਣਾ ਬੋਲ।
ਹਾਂਜੀ।
ਕੀ ਨਾਮ, ਕਿੱਥੇ ਜਾ ਰਹੇ ਹੋ?
ਅਸੀਂ ਲੁਧਿਆਣੇ ਜਾ ਰਹੇ ਹਾਂ ਜੀ। ਹਾਂ, ਹਾਂ। ਲੁਧਿਆਣੇ ਜਾ ਰਹੇ ਹਾਂ, ਕਾਫੀ ਦੇਰ ਦੇ ਖੜੇ ਆ, ਬੱਸ ਆ ਨਹੀਂ ਰਹੀ ਹੈਗੀ, ਕਾਫੀ ਦੇਰ ਤੋਂ ਵੇਟ ਕਰ ਰਹੇ ਹਾਂ।
ਆਧਾਰ ਤੇ ਜਾਣਾ ਹੁੰਦਾ?
ਹਾਂਜੀ, ਆਧਾਰ ਕਾਰਡ।
ਹੈਂ?
ਹਾਂਜੀ।
ਫ੍ਰੀ?
ਹਾਂਜੀ, ਫ੍ਰੀ ਜਾਣਾ ਹੈ।
ਹਾਂ, ਹਾਂ। ਫਿਰ ਹੁਣ ਕੀ ਕਰੋਗੇ ਹੁਣ?
ਹਾਂਜੀ?
ਕੀ ਕਰੋਗੇ ਹੁਣ?
ਬਸ ਵੇਟ ਕਰ ਰਹੇ ਹਾਂ ਜੀ, ਦੇਖਦੇ ਹਾਂ ਘਰ ਤੋਂ ਹੁਣ ਟਾਈਮ ਬਹੁਤ ਹੋ ਗਿਆ।
ਕੀ ਕਹੋਗੇ ਸਰਕਾਰ ਬਾਰੇ?
ਸਰਕਾਰ ਬਾਰੇ ਹੁਣ ਇਹ ਕਹੂੰਗੇ ਕਿ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ ਪੂਰੀਆਂ ਕਰਨ ਉਹ।
ਹਾਂ, ਹਾਂ।
ਨਾਮ ਪਵਨ ਕੁਮਾਰ ਮਨੋਚਾ, ਮੈਂ ਜ਼ਿਲ੍ਹਾ ਵਾਈਸ ਪ੍ਰਧਾਨ ਭਾਰਤੀ ਜਨਤਾ ਪਾਰਟੀ ਮੋਹਾਲੀ। ਮੈਂ ਖਰੜ ਬੱਸ ਸਟੈਂਡ ਤੇ ਗਿਆ ਸੀ, ਉੱਥੇ ਪਨਬੱਸ ਨੇ ਬਹੁਤ ਦੇਰ ਤੋਂ, ਕਾਫੀ ਲੰਬੇ ਸਮੇਂ ਤੋਂ ਹੜਤਾਲ ਕਰ ਰੱਖੀ ਸੀ, ਜਿਸ ਦੇ ਕਾਰਨ ਦੁਨੀਆ ਨੂੰ ਭਾਰੀ ਨੁਕਸਾਨ ਹੋਇਆ, ਕਿਉਂਕਿ ਅੱਜ ਛੁੱਟੀ ਦਾ ਦਿਨ ਸੀ, ਜਿਸ ਦੇ ਕਾਰਨ ਲੇਡੀਜ਼ ਰੱਖੜੀ ਤਿਉਹਾਰ ਕਾਰਨ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਹਾਂ, ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਮੇਰੇ ਨਾਲ ਮੇਰੀ ਫੈਮਿਲੀ ਸੀ, ਜਿਸ ਦੇ ਕਾਰਨ ਮੈਨੂੰ ਦੁਖੀ ਹੋ ਕੇ ਪੱਤਰਕਾਰਾਂ ਨੂੰ ਦੱਸਣਾ ਪਿਆ। ਮੈਂ ਆਪਣੇ ਸਹੁਰੇ ਪਰਿਵਾਰ ਦੂਰ ਜਾਣਾ ਸੀ।
ਜਾਣਾ ਸੀਗਾ।
ਪੰਜਾਬ ਸਰਕਾਰ ਨੇ ਤੇ ਦੇਖੋ ਜੋ ਵੀ ਦੁਨੀਆ ਕੋਲ ਵਾਅਦੇ ਕੀਤੇ ਤੇ ਅੱਜ ਤੱਕ ਸਭ ਤੋਂ ਪਹਿਲਾਂ ਉਹਨੇ 1000 ਰੁਪਈਆ ਦੇਣ ਦਾ ਵਾਅਦਾ ਕੀਤਾ ਸੀ ਲੇਡੀਜ਼ ਨਾਲ, ਅੱਜ ਤੱਕ ਉਹ ਨਹੀਂ ਦਿਆ। ਤੇ ਹਰੇਕ ਸਾਲ ਸਰਕਾਰ ਨੂੰ ਉਹਨਾਂ ਨੇ ਕਿਹਾ ਤਾ ਵੀ ਜਿੰਨਾ ਵੀ ਰੱਖੜੀ ਤਿਉਹਾਰ ਵਾਲੇ ਦਿਨ ਬੱਸਾਂ ਫ੍ਰੀ ਜਾਊਂਗੀਆਂ, ਉਹਦੀ ਕੋਈ ਸਹੂਲਤ ਨਹੀਂ ਦਿੱਤੀ ਗਈ। ਇਸ ਤਰ੍ਹਾਂ ਜੋ ਵੀ ਵਾਅਦੇ ਪੰਜਾਬ ਸਰਕਾਰ ਨੇ ਕੀਤੇ ਤੇ ਆਪਣੇ ਵਾਅਦੇ ਕੀਤੇ ਵੀ ਅੱਜ ਤੱਕ ਉਹਨਾਂ ਨੇ ਕੋਈ ਵੀ ਵਾਅਦਾ ਨਹੀਂ ਪੂਰਾ ਨਿਭਾਇਆ। ਇਸੇ ਤਰ੍ਹਾਂ ਹਰਿਆਣਾ ਸਰਕਾਰ ਨੇ 2 ਦਿਨਾਂ ਤੋਂ ਬੱਸਾਂ ਦਾ ਬਿਲਕੁਲ ਫ੍ਰੀ ਕਰ ਰੱਖਿਆ, ਕੱਲ੍ਹ ਤੇ ਅੱਜ। ਹੁਣ ਮੇਰੀ ਪੰਜਾਬ ਸਰਕਾਰ ਅੱਗੇ ਇਹੀ ਬੇਨਤੀ ਹੈ ਵੀ ਕੱਲ੍ਹ ਜੋ ਰੱਖੜੀ ਦਾ ਤਿਉਹਾਰ ਹੈ, ਧੀਆਂ ਭੈਣਾਂ ਦਾ ਸਭ ਦਾ ਸਾਂਝਾ ਤਿਉਹਾਰ ਹੈ, ਵੀ ਉਸ ਨੂੰ ਸਵੇਰ ਤੋਂ ਲੈ ਕੇ ਸਾਂਝੇ ਸਵੇਰੇ 6 ਵਜੇ ਤੋਂ ਲੈ ਕੇ ਸ਼ਾਮ ਦੇ ਵਿੱਚ 6 ਵਜੇ ਤੱਕ ਬੱਸਾਂ ਨੂੰ ਫ੍ਰੀ ਕੀਤਾ ਜਾਵੇ। ਹੁਣ ਇਹ ਵੀ ਪਤਾ ਲੱਗਾ ਕਿ ਪੰਜਾਬ ਸਰਕਾਰ ਦੇ ਜੋ ਹੜਤਾਲ ਕੀਤੀ ਸੀ, ਉਹ ਵਾਪਸ ਲੈ ਲਈ।
ਕੀ ਕਹਿਣਾ ਚਾਹੋ, ਕੀ ਹਾਲ ਹੈ ਸਰਕਾਰ ਦਾ?
ਸਰਕਾਰ ਦੇ ਬਹੁਤ ਬੁਰੇ ਹਾਲ ਹੈ, ਜੋ ਕਿ ਆਪਾਂ ਦੱਸ ਵੀ ਨਹੀਂ ਸਕਦੇ। ਬਾਕੀ ਹੁਣ ਸਾਡੇ ਸਟੇਟ ਦੇ
25-30 ਸਾਲ ਪੁਰਾਣੀ ਹੈ ਕਿ ਉਹ ਲੋਕ ਅੱਜ ਨਹੀਂ, ਇੱਕ ਸਾਲ ਤੋਂ ਨੌਕਰੀ ਤੇ ਨਹੀਂ ਰੱਖੇ ਗਏ, ਉਹ 25-30 ਸਾਲ ਤੋਂ ਨੌਕਰੀ ਕਰ ਰਹੇ ਨੇ। ਔਰ ਸਾਡਾ ਪਵਿੱਤਰ ਸਨਾਤਨ ਦਾ ਰੱਖੜੀ ਦਾ ਤਿਉਹਾਰ ਹੈ, ਜਿਸ ਦੇ ਉੱਪਰ ਟੋਟਲੀ ਬੱਸ ਸੇਵਾ ਫ੍ਰੀ ਹੋਣੀ ਚਾਹੀਦੀ ਸੀ 2 ਦਿਨ ਲਈ, ਅੱਜ ਔਰ ਕੱਲ੍ਹ ਵੀ, ਜਿਹਨੇ ਜਿੱਥੇ ਜਾ ਸਕਦਾ, ਇਕੱਲੀਆਂ ਮਹਿਲਾਵਾਂ ਨਹੀਂ, ਜੈਂਟਸ ਨੂੰ ਵੀ ਫ੍ਰੀ ਕਰਨਾ ਚਾਹੀਦਾ ਸੀਗਾ ਅੱਜ। ਹਾਂਜੀ, ਲੇਕਿਨ ਸਾਡੀ ਸਰਕਾਰ ਦੀ ਸਿਹਤ ਤੇ ਕੋਈ ਅਸਰ ਹੀ ਨਹੀਂ, ਕਿਉਂਕਿ ਇਹਨਾਂ ਕੋਲ ਪੈਸੇ ਹੀ ਨਹੀਂ। 1.5 ਲੱਖ ਕਰੋੜ ਦਾ ਕਰਜ਼ਾ ਇਹਨਾਂ ਨੇ 3.5 ਸਾਲ ਸਾਡੇ ਸਿਰ ਤੇ ਚੜ੍ਹਾਤਾ, ਜਿਹੜਾ 70 ਸਾਲ ਦੇ ਵਿੱਚ 2,70,000 ਕਰੋੜ ਦਾ ਚੜ੍ਹਿਆ ਸੀਗਾ। ਬਹੁਤ ਮਨ ਨੂੰ ਦੁੱਖ ਲੱਗਦਾ ਹੈ ਜਦੋਂ ਪਤਾ ਲੱਗਦਾ ਕਿ ਸਾਡੀਆਂ ਮਾਵਾਂ, ਸਾਡੀਆਂ ਭੈਣਾਂ ਇਹਨਾਂ ਬੱਸਾਂ ਦੀ ਸਟ੍ਰਾਈਕ ਕਰਕੇ ਰੋਡ ਤੇ ਧੱਕੇ ਖਾ ਰਹੀਆਂ ਨੇ, ਹੈਰਾਨ ਹੋ ਰਹੀਆਂ ਨੇ, ਪਰੇਸ਼ਾਨ ਹੋ ਰਹੀਆਂ ਨੇ। ਉਹਨਾਂ ਦੀ ਬਦਦੁਆ, ਉਹਨਾਂ ਦੀਆਂ ਗਾਲਾਂ ਹੀ ਇਹ ਸਰਕਾਰ ਨੂੰ ਲੈ ਕੇ ਬਹਿ ਜਾਣਗੀਆਂ, ਭਗਵੰਤ ਮਾਨ ਨੂੰ ਲੈ ਕੇ ਬਹਿ ਜਾਣਗੀਆਂ।
ਕਿੱਥੇ ਜਾ ਰਹੇ ਸੀ?
ਮੈਂ ਭਾਈ ਲੁਧਿਆਣੇ ਜਾਣਾ ਜੀ, ਬੱਸ ਨਹੀਂ ਆ ਰਹੀ, ਕਾਫੀ ਦੇਰ ਹੋ ਗਈ, ਅੱਧਾ ਘੰਟਾ ਹੋ ਗਿਆ ਵੇਟ ਕਰਦੇ ਹੋਏ। ਦੇਖੋ ਕੀ ਬਣਦਾ ਅਜੇ, ਪਤਾ ਨਹੀਂ ਕੀ ਗੱਲ ਹੋ ਗਈ। ਇੰਨੀ ਛੇਤੀ ਵੈਸੇ ਟਾਈਮ ਕਦੀ ਲੱਗਦਾ ਨਹੀਂ ਰਹਿੰਦਾ, ਆ ਜਾਂਦੀਆਂ ਬੱਸਾਂ, ਪਰ ਅੱਜ ਹੁਣ ਇਹ ਜੀ ਸਟ੍ਰਾਈਕ ਹੋਈ ਹੈ, ਪਤਾ ਨਹੀਂ ਕੀ ਗੱਲ ਆ।
ਹੋਈ ਹੈ।
ਅਸੀਂ ਤਾਂ ਯੂਨੀਵਰਸਿਟੀ ਗੋਇੰਗ ਸਟੂਡੈਂਟਸ ਹਾਂ, ਸਾਨੂੰ ਤਾਂ ਪਤਾ ਨਹੀਂ ਇਸ ਚੀਜ਼ ਬਾਰੇ।
ਔਖੇ ਹੋ ਰਹੇ?
ਹਾਂਜੀ, ਪਰੇਸ਼ਾਨ ਤਾਂ ਤੁਹਾਡੇ ਸਾਹਮਣੇ ਹੀ ਹੈ ਜੀ। ਘਰ 'ਚ ਪਹੁੰਚਣਾ ਸੀਗਾ, ਪਰ ਹੁਣ
ਕੱਲ੍ਹ ਰੱਖੜੀ ਵੀ ਹੈ।
ਕੱਲ੍ਹ ਰੱਖੜੀ ਵੀ ਹੈ ਜੀ, ਕੱਲ੍ਹ ਰੱਖੜੀ ਵੀ। ਹੁਣ ਭੈਣਾਂ ਘਰੇ ਇੰਤਜ਼ਾਰ ਕਰਦੀਆਂ, ਹੁਣ ਜਾਣਾ ਪੈਣਾ।
ਮੈਂ ਕਿਹਾ ਜੀ ਤੇਜਵੀਰ ਸਿੰਘ ਜੀ। 2 ਘੰਟੇ ਹੋ ਗਏ, ਬੱਸਾਂ ਆਈਆਂ ਨਹੀਂ ਹੈਗੀਆਂ ਜੀ, ਹੁਣ ਦੱਸੋ ਕੀ ਅਸੀਂ ਜਾਣਾ ਫਿਰੋਜ਼ਪੁਰ ਜੀ।
ਜਾਣਾ ਕਿੱਥੇ ਤੁਸੀਂ?
ਹੁਣ ਆਏ ਨਹੀਂ, ਹੁਣ ਦੱਸੋ ਕੀ ਕਰੀਏ, ਬੱਸਾਂ ਦਾ ਬਹੁਤ ਤੰਗੀ ਹੈ।
ਕਿਆ ਕਹਿੰਦੇ?
ਹਾਂ, ਹੜਤਾਲ ਕਰਤੀ, ਹੁਣ ਕੀ ਕਰੀਏ? ਚਲੋ ਦੇਖਦੇ ਹੁਣ ਕੀ ਬਣਦਾ।
ਕੀ ਕਹੋਗੇ ਸਰਕਾਰ ਬਾਰੇ, ਸਰਕਾਰ ਦੇ ਰੋਲ ਬਾਰੇ? ਹੜਤਾਲਾਂ ਹੋ ਰਹੀਆਂ।
ਦੇਖੋ ਜੀ, ਬੱਸਾਂ ਦਾ ਕਰਨਾ ਚਾਹੀਦਾ ਜੀ, ਮਾੜੀ ਗੱਲ ਹੈ ਜੀ।
ਸਰਕਾਰ ਦੀ ਪਰਫਾਰਮੈਂਸ ਬਾਰੇ ਕੁਝ?
ਹੈ ਨਹੀਂ ਗੱਲਬਾਤ।